Punjab, ਜਿਸ ਨੇ ਸਾਰੀ ਦੁਨੀਆ 'ਚ ਆਪਣੀ ਪਹਿਚਾਨ ਕੁਝ ਅਲੱਗ ਬਣਾਈ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ punjab ਦੀ ਪਹਿਚਾਨ ਕੁਝ ਜ਼ਿਆਦਾ ਹੀ ਅਲੱਗ ਹੋ ਗਈ ਹੈ? ਗੱਲ ਕਰ ਰਹੇ ਹਾਂ punjab ਦੀ ਕੁਝ ਸੱਚੀਆਂ ਗੱਲਾਂ ਦੀ, ਜੋ ਸ਼ਾਇਦ ਤੁਹਾਨੂੰ ਕੌੜੀਆਂ ਵੀ ਲੱਗ ਸਕਦੀ ਹੈ। ਜਿਵੇਂ ਅਗਰ ਤੁਸੀਂ punjab ਦੇ ਵਿੱਚ ਰਹਿੰਦੇ ਹੋ ਤਾਂ ਫਿਰ ਤਾਂ ਤੁਹਾਨੂੰ ਪਤਾ ਹੀ ਹੋਵੇਗਾ। ਅਗਰ ਤੁਸੀਂ punjab 'ਚ ਨਹੀਂ ਰਹਿੰਦੇ ਤਾਂ ਆਉਣ ਦਾ ਸੋਚ ਰਹੇ ਹੋ ਤਾਂ ਆਪਣਾ ਸੋਨਾ ਆਪਣੇ ਘਰ ਹੀ ਸੰਭਾਲ ਕੇ ਰੱਖਣਾ ਤੇ punjab 'ਚ ਉਸ ਨੂੰ ਪਹਿਨ ਕੇ ਘੁੰਮਣ ਦੀ ਸੋਚਣਾ ਵੀ ਨਹੀਂ, ਕਿਉਂਕਿ ਤੁਹਾਨੂੰ ਨਹੀਂ ਪਤਾ ਕਿਸ ਵੇਲੇ ਤੁਹਾਡੇ ਤੋਂ ਖੋਹ ਲਿਆ ਜਾਵੇ। ਗੱਲ ਕਰੀਏ ਤੁਹਾਡੇ ਪੈਸੇ ਵਾਲੇ ਪਰਸ ਦੀ, ਜਿਹੜਾ ਕਿ ਆਮ ਤੌਰ ਤੇ ਔਰਤਾਂ ਆਪਣੇ ਮੋਢੇ ਤੇ ਟੰਗੀ ਫਿਰਦੀਆਂ ਨੇ। ਇਸ ਪਰਸ ਨੂੰ ਵੀ ਆਪਣੇ ਮੋਢੇ ਤੇ ਨਾ ਰੱਖਣਾ, ਕਿਉਂਕਿ ਅੱਜ ਕੱਲ੍ਹ ਜਗ੍ਹਾ ਜਗ੍ਹਾ ਤੇ ਸਨੈਚਰਸ ਇਸੇ ਗੱਲ ਦਾ ਇੰਤਜ਼ਾਰ ਕਰ ਰਹੇ ਨੇ ਤੇ ਤੁਹਾਡੇ ਕੋਲੋਂ ਤੁਹਾਡੇ ਪੈਸੇ ਵੀ ਖੋਹ ਕੇ ਭੱਜ ਸਕਦੇ ਨੇ। ਉੱਥੇ ਹੀ ਜੇਕਰ ਬਾਈਕ ਜਾਂ ਸਕੂਟੀ ਤੇ ਤੁਸੀਂ punjab ਦੇ ਕਿਸੇ ਵੀ ਜਗ੍ਹਾ ਜਾਂਦੇ ਹੋ ਜਾਂ ਬਾਜ਼ਾਰ ਜਾਂਦੇ ਹੋ ਤਾਂ ਆਪਣੇ ਨਾਲੋਂ ਜ਼ਿਆਦਾ ਧਿਆਨ ਤੁਸੀਂ ਆਪਣੇ ਵਾਹਨ ਦਾ ਰੱਖਣਾ, ਕਿਉਂਕਿ ਸੁਣਿਆ ਹੈ ਕਿ ਮਿੰਟੋ ਮਿੰਟਾਂ ਦੇ ਵਿੱਚ ਇੱਥੇ ਵਾਹਨ ਵੀ ਗਾਇਬ ਹੋ ਜਾਂਦੇ ਨੇ। ਰਾਹ ਜਾਂਦੇ ਹੋਏ ਅਗਰ ਕਿਸੇ ਦੇ ਨਾਲ ਉਨੀ ਨਿੱਕੀ ਹੋ ਜਾਂਦੀ ਹੈ ਤਾਂ ਬਹਿਸਬਾਜ਼ੀ ਤੋਂ ਪਰਹੇਜ਼ ਕਰਨਾ, ਕਿਉਂਕਿ ਇੱਥੇ ਅੱਜ ਕੱਲ੍ਹ ਨਿੱਕੇ ਨਿੱਕੇ ਬੱਚੇ ਵੀ ਡੱਬ 'ਚ ਹਥਿਆਰ ਲੈ ਕੇ ਘੁੰਮਦੇ ਨੇ। ਜੇ ਕਿਤੇ ਸੁਨਿਆਰੇ ਦੀ ਦੁਕਾਨ ਤੇ ਜਾ ਰਹੇ ਹੋ ਤਾਂ ਇਕੱਲੇ ਜਾਣ ਦਾ ਤਾਂ ਬਿਲਕੁਲ ਵੀ ਨਾ ਸੋਚਣਾ, ਆਪਣੇ ਨਾਲ ਦੋ ਚਾਰ ਬੰਦੇ ਜ਼ਰੂਰ ਲੈ ਕੇ ਜਾਣਾ, ਕਿਉਂਕਿ ਤੁਹਾਨੂੰ ਲੁੱਟਣ ਵਾਲੇ ਬਾਹਰ ਖੜ੍ਹੇ ਹੋ ਕੇ ਹੀ ਤੁਹਾਡੀ ਉਡੀਕ ਕਰ ਰਹੇ ਹੁੰਦੇ ਨੇ। ਉੱਥੇ ਹੀ ਤੁਹਾਨੂੰ ਬਹੁਤੀ ਅਮੀਰੀ ਦਿਖਾਉਣ ਦੀ ਵੀ ਕੋਈ ਜ਼ਰੂਰਤ ਨਹੀਂ ਹੈ। ਕਦੋਂ ਗੈਂਗਸਟਰ ਤੁਹਾਨੂੰ ਫੋਨ ਕਰਕੇ ਤੁਹਾਨੂੰ ਲੁੱਟ ਲੇ, ਤੁਹਾਨੂੰ ਪਤਾ ਵੀ ਨਹੀਂ ਚੱਲਣਾ, ਕਿਉਂਕਿ ਅੱਜ ਕੱਲ੍ਹ ਸੁਣਿਆ ਜੇਲ੍ਹਾਂ ਦੇ ਅੰਦਰੋਂ ਹੀ ਗੈਂਗਸਟਰ ਆਪਣਾ ਗੈਂਗ ਚਲਾਈ ਫਿਰਦੇ ਨੇ। ਤੇ ਨਾਲ ਹੀ ਗੱਲ ਕਰੀਏ ਇੱਕ ਐਸੇ ਸ਼ੈਤਾਨ ਦੀ ਜਿਸ ਨੂੰ ਚਿੱਟਾ ਰੂਪੀ ਵੀ ਕਿਹਾ ਜਾਂਦਾ ਹੈ। ਸੁਣਿਆ ਇਹ ਸਾਰੇ ਨੌਜਵਾਨਾਂ ਤੇ ਬੱਚਿਆਂ ਨੂੰ ਆਪਣੇ ਕਬਜ਼ੇ ਵਿੱਚ ਲੈਂਦਾ ਹੈ। ਇਸ ਕਰਕੇ ਆਪਣੇ ਬੱਚਿਆਂ ਨੂੰ ਇਸ ਸ਼ੈਤਾਨ ਤੋਂ ਜ਼ਰੂਰ ਬਚਾ ਕੇ ਰੱਖਣਾ। ਇਹ punjab ਦੀਆਂ ਕੁਝ ਖਾਸ ਗੱਲਾਂ ਨੇ ਜਿਹੜੀਆਂ ਸੱਚੀਆਂ ਤਾਂ ਨੇ ਪਰ ਕੌੜੀਆਂ ਵੀ ਜ਼ਰੂਰ ਨੇ, ਤੇ punjab ਦੀ ਅੱਜ ਕੱਲ੍ਹ ਦੀ ਅਸਲ ਸੱਚਾਈ ਵੀ ਆਹੀ ਹੈ।